ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਮਿੱਤਰੋ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਲਓ ਜੀ, ਅੱਜ ਦੀ ਜਿਹੜੀ ਵੀਡੀਓ ਹੈ ਇਹ ਪਿੰਡ ਕਰਤਾਰਪੁਰ ਨੇੜੇ ਬਲਬੇੜਾ, ਪਟਿਆਲਾ ਤੋਂ ਚੀਕਾ ਰੋਡ ਤੇ ਬਲਬੇੜਾ ਤੋਂ ਦੋ ਤਿੰਨ ਕਿਲੋਮੀਟਰ ਸਾਈਡ ਤੇ ਕਰਤਾਰਪੁਰ ਪਿੰਡ ਹੈ। ਬਾਈਆਂ ਦੀ ਤੁਸੀਂ ਪਹਿਲਾਂ ਵੀ ਵੀਡੀਓ ਦੇਖੀ ਹੋਣੀ ਆ ਔਰ ਚੈਨਲ ਤੇ, ਤੇ ਬਾਈਆਂ ਦਾ ਵਪਾਰ ਦਾ ਕੰਮ ਹੈ ਤੇ ਪਸ਼ੂ ਇਹ ਸੇਲ ਵਾਸਤੇ ਨੇ ਸਾਰੇ। ਬਾਈ ਨਾਲ ਕਰਾਉਂਦੇ ਆ ਗੱਲ ਤੇ ਮਿਲਾਉਂਦੇ ਆ ਤੁਹਾਨੂੰ। ਆ ਜਾਓ ਵੀਰੇ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ, ਵਧੀਆ ਜੀ ਸਭ।
ਤੇ ਆਪਣਾ ਕੰਮ ਫਿਰ ਵਪਾਰ ਦਾ?
ਹਾਂਜੀ, ਵਪਾਰ ਦਾ ਜੀ।
ਅੱਛਾ, ਉਹ ਦੁੱਧ ਲਈ ਵੀ ਰੱਖੇ ਹੋਏ ਨੇ ਪਸ਼ੂ?
ਦੁੱਧ ਲਈ ਵੀ ਆ ਪਸ਼ੂ, ਘਰ 'ਚ ਵੀ ਆਪਾਂ ਪਾਲਦੇ ਆ ਜੀ, ਕੱਟੀਆਂ ਵੀ ਪਾਲਦੇ ਹਾਂਜੀ, ਝੋਟੇ ਵੀ ਰੱਖੇ ਜੀ ਆਪਾਂ, ਮੱਝਾਂ ਵੀ ਕ੍ਰਾਸ ਕਰਾਉਂਦੇ ਆ ਜੀ।
ਆ ਦੇਖੋ, ਆ ਸਾਰੇ ਤੁਹਾਨੂੰ ਦਿਖਾਉਂਦੇ ਆ ਬਾਅਦ ਚ। ਅੱਛਾ, ਓਕੇ ਓਕੇ,
ਤੇ ਤਿੰਨ ਝੋਟੇ ਰੱਖੇ ਆ, ਮਨੱਤੀ ਦਾ ਜੀ, ਅਰਜਨ ਕੁੰਗੜ ਦਾ ਵਾ, ਇਹ ਅਭਿਮਨਿਊ ਦਾ ਜੀ ਝੋਟਾ, ਇਹ ਸੇਲ ਕਰਨਾ ਮੈਂ ਐਤਕੀ।
ਹਾਂ, ਇਹ ਅਭਿਮਨਿਊ ਦਾ।
ਹਾਂ, ਅਭਿਮਨਿਊ ਦਾ ਵਾ, ਮਾਂ ਇਹਦੀ ਬੂਰੀ ਸੀਗੀ ਸਤਾਰਾਂ ਕੁ ਲੀਟਰ ਇਹਦੀ।
ਅੱਛਾ, ਇਹ ਬੁਰਾ ਐਸੇ ਕਰਕੇ ਹੈ ਨਾ।
ਹਾਂਜੀ ਹਾਂਜੀ, ਇਹਦੀ ਮਾਂ ਬੂਰੀ ਸੀ ਜੀ।
ਕਰਿਓ ਮਾੜਾ ਜਿਹਾ ਮੂੰਹ ਇੱਧਰ ਨੂੰ ਨਾ ਓਏ।
ਹਾਂ, ਹਟ ਚਲੋ ਜੀ,
ਆ ਲਓ ਜੀ, ਕਰੋ ਚੈੱਕ।
ਹਾਂ ਕੋਈ ਬਾਤ ਨਹੀਂ।
ਕਿੰਨੀ ਉਮਰ ਹੋ ਗਈ ਬਾਈ?
ਇਹ ਚਾਰ ਸਾਲ ਦਾ ਹੋ ਗਿਆ ਜੀ।
ਚਾਰ ਸਾਲ ਦਾ ਹੋ ਗਿਆ ਹੈ।
ਹਾਂਜੀ, ਚਾਰ ਸਾਲ ਦਾ ਹੋ ਗਿਆ।
ਓਕੇ।
ਸੀਲ ਠੰਡਾ ਬਹੁਤ ਹੈ ਜੀ, ਜਿੱਥੇ ਮਰਜ਼ੀ ਕੋਈ ਬੱਚਾ ਜਿਹੜਾ ਮਰਜ਼ੀ ਖੋਲੀ ਫਿਰੇ। ਟੈਸਟੀਕਲਾਂ ਦੇ ਦੇਖੋ, ਟੈਸਟੀਕਲ ਬਹੁਤ ਵਧੀਆ, ਟੈਸਟੀਕਲਾਂ ਦਾ ਸਭ ਤੋਂ ਸਿਰਾ ਹੈ।
ਹੂੰ, ਟੈਸਟੀਕਲ ਦਿਖ ਰਹੇ ਨੇ, ਬਹੁਤ ਬਹੁਤ ਵਧੀਆ ਕੁਆਲਿਟੀ ਹੈ, ਪਿੱਠ ਪੁੜੇ ਦੀ ਕੁਆਲਿਟੀ ਬਹੁਤ ਸੋਹਣੀ ਹੈ।
ਪਿੱਠ ਪੂੜਾ ਦੀ ਕੁਆਲਿਟੀ, ਸਿੰਗਲ ਸਾਰੇ ਪਾਸੇ ਤੋਂ ਚੰਗਾ ਹੈ।
ਤੇ ਹਾਂ, ਮੋੜਦਾ ਵੀਰੇ। ਲਓ ਜੀ, ਇਹ ਝੋਟਾ ਵੀ ਸੇਲ ਹੈ ਤੇ ਰੇਟ ਰੂਟ ਬਾਅਦ ਚ ਬਾਈਆਂ ਤੋਂ ਪੁੱਛਦੇ ਆ, ਠੀਕ ਹੈ, ਕਿਵੇਂ ਆ। ਉਮਰ ਇਹਦੀ ਚਾਰ ਸਾਲ ਆ।
ਹਾਂਜੀ, ਚਾਰ ਸਾਲ ਦੀ ਉਮਰ ਹੈ ਜੀ।
ਇਹ
ਮੱਝਾਂ ਕ੍ਰਾਸ ਕਰਦਾ ਜੀ, ਬੱਚੇ ਵੀ ਆਏ ਹੋਏ ਆ ਚਾਰ ਪੰਜ ਇਹਦੇ।
ਅੱਛਾ, ਇਹਦੇ ਬੱਚੇ ਵੀ ਆਏ ਨੇ।
ਹਾਂ ਆਪਣੇ ਕੋਲ। ਹਾਂਜੀ, ਨੀਲੀ ਰਾਵੀ ਚ ਆ ਜਾਂਦਾ ਜੀ, ਪੈਰਾਂ ਤੋਂ ਵੀ ਥੋੜਾ।
ਇਹ ਬੂਰਾ ਨੀਲੀ ਰਾਵੀ ਚ ਹੈ ਨਾ ਬਾਈ?
ਇਹਦੀ ਮਾਂ ਨੀਲੀ ਰਾਵੀ ਬੂਰੀ ਸੀ ਜੀ।
ਹਾਂ, ਪੈਰਾਂ ਤੋਂ ਵੀ ਆ ਦੇਖੋ। ਅੱਛਾ, ਨੀਲੀ ਰਾਵੀ ਬੂਰੀ ਸੀਗੀ ਹਨਾ।
ਹਾਂ, ਨੀਲੀ ਰਾਵੀ ਬੂਰੀ, ਪੈਰਾਂ 'ਚ ਮਾੜੇ ਮਾੜੇ ਦਾਗ ਆ, ਮੱਥੇ 'ਚ ਵੀ ਆ ਜੀ, ਬੁੱਲ ਵੀ ਆ, ਅੱਖਾਂ ਕਾਲੀਆਂ ਜੀ।
ਆ ਦੇਖੋ, ਪੈਰਾਂ 'ਚ ਵੀ ਦੋਨਾਂ 'ਚ ਹੈਗੇ ਨੇ, ਮਤੇ ਅੱਖਾਂ ਅੱਖਾਂ ਕਾਲੀਆਂ ਨੇ ਹਨਾ, ਅੱਖਾਂ 'ਚ ਨਹੀਂ ਆਇਆ ਮਾੜੀ ਜੀ ਮਾਰਕਿੰਗ ਆ, ਜ਼ਿਆਦਾ ਨਹੀਂ,
ਹਾਂਜੀ ਹਾਂ ਹਾਂਜੀ, ਅੱਖਾਂ 'ਚ ਨਹੀਂ ਮਾੜੇ ਮਾੜਾ ਜਿਹਾ ਮਾਰਕਿੰਗ ਹੈਗੀ, ਬਾਕੀ ਪੂਰੀ ਨਹੀਂ, ਕਾਲੀਆਂ 'ਚ ਹੀ ਆ ਜਾਂਦੀ ਅੱਖਾਂ।
ਪੂਰੀ ਨਹੀਂ ਹੈਗੀ। ਲਓ ਜੀ ਮਿੱਤਰੋ, ਕਰ ਲਓ ਨੋਟ ਬਾਈ, ਬਹੁਤ ਬੰਦਿਆਂ ਦੇ ਫੋਨ ਆਉਂਦੇ ਨੇ ਹਨਾ ਬੂਰੇ ਝੋਟੇ ਵਾਸਤੇ, ਤੇ ਕਰ ਲਓ ਚੈੱਕ।
ਹਾਂ, ਹੈ ਵੀ ਸਾਰਾ ਕੁਆਲਿਟੀ ਦਾ ਹੀ ਝੋਟਾ, ਇਹ ਨਹੀਂ ਗਾ ਵੀ ਬਿਨਾਂ ਕੁਆਲਿਟੀ ਦਾ।
ਹਾਂਜੀ ਹਾਂ, ਦਿਖ ਰਿਹਾ ਬਾਈ, ਉਹ ਚੋਂ ਸਾਰੀ ਕੁਆਲਿਟੀ ਆ।
ਹਾਂਜੀ, ਸਾਰੀ ਬਰੀਕੀਆਂ ਦੇਖੋ, ਪੂਛ ਚਮੜੀ ਤੋਂ ਬਹੁਤ, ਪਿੱਠ ਪੂੜਾ ਦੇਖੋ ਕਿੱਡਾ ਸੋਹਣਾ, ਸਿੱਧਾ ਬਿਲਕੁਲ ਫਲੈਟ ਹੈ ਝੋਟਾ।
ਹਾਂ, ਪਿੱਠ ਪੁੜਾ ਬਿਲਕੁਲ ਸਹੀ ਹੈ, ਸਹੀ ਹੈ, ਤੇ
ਹਾਂਜੀ, ਬਾਕੀ ਸ਼ਰੀਫ ਤਾਂ ਬਹੁਤ ਹੈ ਝੋਟੇ 'ਚ, ਇਹ ਨੀ ਗਾ ਵੀ ਬਦਮਾਸ਼ੀ ਵਾਲਾ ਕੰਮ ਨਹੀਂ ਹੈਗਾ ਵੀ ਕਿਸੇ ਨੂੰ ਮਾਰੇ ਜਾਂ ਕਿਸੇ ਨੂੰ ਕੱਟੀਆਂ 'ਚ ਬੰਨੋ ਛੱਡੋ।
ਬਿਲਕੁਲ ਨਾ ਦਿਖ ਹੀ ਰਿਹਾ ਬਾਈ,
ਘਰੇ ਰੱਖਣ ਵਾਲਾ ਬੱਚਾ, ਛੋਟਾ ਜਿਹਾ ਬੱਚਾ ਖੋਲ ਲਵੇ ਇਹਨੂੰ ਜੀ।
ਨੀਚੋਂ ਵੀ ਚੰਗਾ।
ਨੀਚੇ ਤਾਂ ਕੋਈ ਅੰਤੇ ਨਹੀਂ ਜੀ, ਸਾਰੇ ਪਾਸੇ ਦੇਖੋ।
ਹਾਂ, ਹੂੰ, ਆਮ, ਹਾਂ, ਸਹੀ ਹੈ, ਸਹੀ ਹੈ, ਸਹੀ ਹੈ,
ਆਹ ਝਾਲਰ ਦੇਖੋ ਜੀ, ਇਹ ਤਾਂ ਬਹੁਤ ਘੱਟ ਕੱਟਿਆਂ ਦੀ ਮਿਲਦੀ ਹੈ। ਆਹ ਚੀਜ਼ ਦੇਖੋ, ਇਹ ਜਿੰਨਾ ਵੀ ਆ ਸਾਰਾ ਬੈਕ ਸਾਈਡ ਨੂੰ ਚੱਡਾ ਆਊਗਾ ਜੀ ਇਹਦਾ।
ਸਹੀ ਹੈ ਜੀ।
ਹਾਂਜੀ,
ਤੇ ਮੁੱਲ ਮੱਲ ਫਿਰ ਆਪਾਂ ਬਾਅਦ ਚ ਫੋਨ ਤੇ ਕਰੋਗੇ ਬਾਈ, ਨੰਬਰ ਲਾਵਾਂਗੇ ਆਪਾਂ ਵਿੱਚ ਬਾਈ ਦਾ ਹਨਾ, ਤੇ ਬਾਅਦ ਚ ਬੋਲ ਵੀ ਦਵਾਂਗੇ ਵਿੱਚ, ਤੇ ਫੋਨ ਤੇ ਹੀ ਕਰ ਲਿਓ।
ਮੁੱਲ ਇਹਦਾ ਫੋਨ ਤੇ ਕਰਾਂਗੇ ਜੀ ਸਾਰਾ, ਫੋਨ ਤੇ ਸਾਰੇ ਪਸ਼ੂਆਂ ਦੇ। ਹਾਂਜੀ ਹਾਂਜੀ, ਫੋਨ ਤੇ ਸਾਰੇ ਪਸ਼ੂ। ਹਾਂਜੀ ਹਾਂਜੀ
ਬਾਈ ਉਹਨੇ ਕਹਿੰਦੇ ਫਿਰ ਪੁੱਛਣ ਵਾਲੇ ਬਾਹਲੇ ਆ ਜਾਂਦੇ ਨੇ, ਲੈਣ ਵਾਲੇ ਘੱਟ ਹੁੰਦੇ ਨੇ, ਸਵਾਦ ਵਾਲੇ ਸਵਾਦ ਵਾਲੇ ਜ਼ਿਆਦੇ ਨੇ।
ਹਾਂਜੀ, ਲੈਣ ਵਾਲਾ ਕੋਈ ਹੁੰਦਾ ਨਹੀਂ, ਸਵਾਦ ਸਵਾਦ ਵਾਲੇ ਜ਼ਿਆਦੇ। ਹਾਂਜੀ, ਇਹ ਝੋਟੀ ਇੱਕ ਦੋ ਦੰਦ ਆ ਜੀ ਮੂੰਹ ਤੋਂ, ਤੇ ਇਹ ਗੱਭਣ ਹੋਈ ਨੂੰ ਵੀਹ ਦਿਨ ਹੋ ਗਏ ਜੀ ਇਹਨੂੰ।
ਤੇ ਆਹ ਝੋਟੀ ਬਾਈ ਕਿਵੇਂ ਆ? ਅੱਛਾ ਜੀ,
ਆਪਣੀ ਅਰਜਨ ਅਰਜਨ ਕੁੰਗੜ ਦੇ ਬੱਚੇ ਕੋਲ ਹੋਈ ਹੈ ਜੀ।
ਅੱਛਾ, ਇਹ ਕਿਹਦੀ ਆ?
ਇਹਦਾ ਐਚ ਐਲ ਡੀ ਵੀ ਸੀਮਨ ਦੀ ਹੈ ਜੀ, ਹੈ ਸੀਮਨ ਦੀ ਆ, ਆਪ ਐਚ ਐਲ ਡੀ ਵੀ ਸੀਮਨ ਦੀ ਹੈ।
ਅੱਛਾ ਅੱਛਾ, ਇਹ ਆਪ ਐਚ ਐਲ ਡੀ ਵੀ ਸੀਮਨ ਦੀ। ਅੱਛਾ, ਓਕੇ ਓਕੇ।
ਹਾਂਜੀ ਹਾਂਜੀ ਹਾਂ, ਸਾਰੀ ਕਾਲੀ, ਥੋੜੀ ਜਿਹੀ ਪੂਛ ਪੂਛ ਜ਼ਰੂਰ ਚਿੱਟੀ ਆ। ਮੈਂ ਖੋਲ ਕੇ ਵੀ
ਨਹੀਂ ਹਾਂ, ਖੋਲ ਕੇ ਦਿਖਾ ਦਿਓ।
ਹਾਂ,
ਕੱਟੀ ਸੋਹਣੀ ਆ ਬਾਈ, ਕੱਦ ਕਾਠ ਵੀ ਠੀਕ ਆ, ਪਿੱਠ ਪੋੜਾ ਸਾਰਾ ਕੁਝ ਓਕੇ ਆ।
ਕੱਟੀ ਕੱਦ ਵੀ ਬਹੁਤ ਹੈ ਜੀ। ਹਾਂਜੀ, ਪਿੱਠ ਪੂਰਾ ਸਾਰੇ ਪਾਸੇ। ਹਾਂਜੀ,
ਬਾਕੀ ਸ਼ਰੀਫ ਆ ਪਸ਼ੂ ਬਹੁਤ।
ਨਹੀਂ ਸ਼ਰੀਫ ਹੈ ਪਸ਼ੂ ਸਾਰੇ ਆਪਣੇ ਕੋਲ, ਕੋਈ ਪਸ਼ੂ ਹੈਗਾ।
ਆਹ ਦੇਖੋ ਬਾਈ, ਥੱਲੋਂ ਥਣਾਂ ਦਾ ਗੈਪ ਹੈਨਾ, ਚੈੱਕ ਕਰ ਲਓ। ਮੋੜ ਲਓ ਜੀ, ਕਰੋ ਬਾਈ ਚੈੱਕ। ਤੇ ਪੂੰਛ ਥੋੜੀ ਜਿਹੀ ਵਾਈਟ ਆ ਨੀਚੋਂ, ਪਿੱਠ ਪੋੜਾ ਇਹਦਾ ਵੀ ਬਹੁਤ ਸੋਹਣਾ, ਤੇ ਲੰਬਾਈ ਵੀ,
ਹਾਂਜੀ, ਲੰਬਾਈ ਲੰਬੂਈ ਸਾਰੇ ਪਾਸੇ ਕੋਈ ਕਮੀ ਨਹੀਂ, ਸਿੰਗਾਂ 'ਚ ਵੀ ਸਾਰੇ ਪਾਸੇ ਚੰਗੀ ਹੈ ਜੀ।
ਸਿੰਗਾਂ ਪੱਖੋਂ ਵੀ
ਘਰੀ ਪਾਲਣ ਵਾਸਤੇ ਜਾਣੀ ਕਿ ਜਿਹਦੇ ਮੱਝ ਤੇ ਆਪਾਂ ਲੱਖ ਰੁਪਏ ਲਾਉਣਾ ਤਾਂ ਉਹ ਚੋਂ।
ਬਿਲਕੁਲ। ਇਹ ਮੂਹਰੀ ਪਾਉਣ ਕਰਕੇ ਥੋੜੇ ਜਿਹੇ ਨਿਸ਼ਾਨ ਜਿਹੇ ਬਣ ਜਾਂਦੇ ਨੇ, ਪਰ ਬਾਕੀ ਬਾਈ ਓਕੇ ਆ ਸਾਰੇ ਪੱਖੋਂ।
ਹਾਂਜੀ ਹਾਂਜੀ, ਓਕੇ ਹੈ ਜੀ ਸਾਰੇ ਕਿਸੇ ਪਾਸੇ। ਇਹ ਦੋ ਥਣੀ ਹੈ ਜੀ ਝੋਟੀ ਪੂਰੀ।
ਤੇ ਆ ਅੱਗੇ ਫੇਰ ਬੂਰੀ ਆ ਗਈ ਬਾਈ, ਬੂਰੀ ਨੀਲੀ ਰਾਵੀ ਨਾਲੇ।
ਹਾਂ, ਇਹ ਦੋ ਥਣੀ ਹੈ। ਹਾਂਜੀ, ਦੋ ਦੋ ਥਣੀ ਹੈ ਜਾਮਣੂ ਜੀ।
ਤੇ ਤੇ ਤੀਜਾ ਕੰਮ ਹੈ ਇਹਦੇ, ਇਹ ਦੋ ਥਣੀ ਆ। ਆ ਚੈੱਕ ਕਰੋ ਥਣ, ਦੋ ਥਣੀ ਨੇ।
ਹਾਂਜੀ, ਸੀਲ ਠੰਡੀ, ਦੁੱਧ ਵੀ ਇਹ ਨਹੀਂਗਾ ਵੀ ਦੁੱਧ ਨਹੀਂਗਾ, ਦੁੱਧ ਪੱਖੋਂ ਵੀ ਬਹੁਤ ਚੰਗੀ ਹੈ ਜੀ।
ਹਾਂ,
ਪਹਿਲਾ ਸੂਆ ਇਹ ਸੂਈ ਨੂੰ ਅੱਜ ਹੋ ਗਏ ਜੀ ਨੌ ਦਿਨ ਹੋ ਗਏ ਜੀ ਸੂਈ ਨੂੰ।
ਇਹ ਕਿੰਨਾ ਕਿੰਨਾ ਚਿਰ ਹੋ ਗਿਆ ਸੂਈ ਨੂੰ ਬਾਈ? ਅੱਛਾ ਜੀ,
ਹਾਂ, ਮੈਲਾ ਲੱਗੀ ਹੋਈ ਹੈ ਜੇ, ਪਿੱਛੇ ਮੈਲਾ ਲੱਗਿਆ ਉਤਰਾ ਹੀ ਮੈਲਾ ਜਿਹਾ ਲੱਗੀ ਜੀ, ਮਗਰ ਵੀ ਕੱਟੀ ਹੈ ਜੀ।
ਹਾਂ, ਮੈਲੇ ਦਾ ਹਜੇ ਟਾਈਮ ਵੀ ਟਾਈਮ ਵੀ ਪਿਆ ਹਜੇ ਤਾਂ ਮੈਲੇ ਦਾ।
ਹਾਂਜੀ, ਇਹ ਤਾਂ ਚੱਲੂਗੀ ਜੇ ਤਾਂ ਬਣੂਗੀ ਬਹੁਤ, ਕਿਉਂਕਿ ਪਹਿਲਣ ਕੱਟੀ ਦਾ ਜੀ ਸੂਕੇ ਮਹੀਨਾ ਇੱਕ ਤੇ ਜਾ ਕੇ ਬਣਦੀ ਹੈ, ਇੱਕ ਮਹੀਨਾ ਲਾ ਜਾਂਦੀ ਜੀ, ਵੈਸੇ ਗਰਮੀ ਹੈ।
ਹਾਂ ਬਿਲਕੁਲ ਬਿਲਕੁਲ ਸਹੀ ਹੈ ਜੀ। ਲਿਆਓ ਲਿਆਓ ਬਾਈ। ਬਾਈ ਦੋ ਥਣੀ ਆ, ਦੇਖੋ ਦੋ ਥਣੀ ਨੂੰ ਬਹੁਤ ਪਸੰਦ ਕਰਦੇ ਨੇ ਬੰਦੇ ਹਨਾ, ਤੇ ਕੁਆਲਿਟੀ ਬਹੁਤ ਆ, ਬਹੁਤ ਬਰੀਕੀਆਂ ਨੇ ਝੋਟੀ 'ਚ, ਐਵੇਂ ਨਹੀਂ ਹੈਗਾ ਵੀ ਕਿਤੇ ਸਿਰਫ ਵਪਾਰ ਵਾਲਾ ਕੰਮ ਆ ਵੀ ਉਹ ਵਪਾਰੀਆਂ ਵਾਲਾ।
ਹਾਂਜੀ, ਬਹੁਤ ਜ਼ਿਆਦਾ ਇਹ ਹੋਇਆ ਇਹ ਬੂਰੀ ਚ ਬਹੁਤ ਘੱਟ ਮਿਲਦੀ ਜੀ ਦੋ ਥਣੀ। ਹਾਂਜੀ, ਕੱਟੀ ਮਗਰ ਹੈ ਜੀ ਇਹਦੇ।
ਆਹ ਕੱਟੀ ਆ, ਕੱਟੀ ਬਲੈਕ ਆ ਕੱਟੀ, ਹਾਂ ਪੂੰਛ ਥੋੜੀ ਜਿਹੀ ਵਾਈਟ ਆ।
ਹਾਂਜੀ, ਕੱਟੀ ਸਾਰੀ ਕਾਲੀ। ਹਾਂ, ਕੱਟੀ ਕਾਲੀ ਹੈ ਜੀ। ਹਾਂਜੀ, ਕਈ ਹੁੰਦੇ ਰੈਗੂਲਰ ਹੁਣ ਉਹਦਾ ਝੋਟੇ ਦਾ ਪਿਓ ਇਹ ਸੀਮਨ ਵੀ ਹੈਗਾ ਜ਼ਰੂਰ ਆ, ਬਾਕੀ ਉਹ ਇਹ ਮੈਨੂੰ ਏਦਾਂ ਪਤਾ ਨਹੀਂਗਾ ਜ਼ਬਾਨੀ ਵੀ ਕੀ ਉਹ, ਆਪਾਂ ਮੈਂ ਗਲਤ ਦੱਸ ਦਈਏ।
ਇਹ ਕਿਹੜੇ ਸੀਮਨ ਦੀ ਆ ਬਾਈ? ਹਾਂ, ਪਤਾ ਨਹੀਂ ਹੈਗਾ।
ਉਹ ਸੀਮਨ ਮਿਲ ਜੂਗਾ ਜਿਹੜਾ ਹੈਗਾ।
ਬਿਲਕੁਲ ਬਿਲਕੁਲ, ਸੀਮਨ ਮਤਲਬ ਸਟਾਫ ਆਪਣੇ ਕੋਲ ਸਾਹਮਣੇ।
ਹਾਂ ਜੀ, ਸਟਾਹ ਮਿਲ ਜੂਗਾ ਜੀ।
ਇੱਕ ਹੋਰ ਦੱਸ ਦੇਣਾ ਤੁਹਾਨੂੰ, ਇਹਨਾਂ ਕੋਲ ਜਿਹੜਾ ਡਾਕਟਰ ਆਉਂਦਾ ਨਾ, ਉਹ ਡਾਕਟਰ ਬੜਾ ਵਧੀਆ ਡਾਕਟਰ ਪੰਜੋਲੇ ਤੋਂ ਡਾਕਟਰ ਗੁਰਵਿੰਦਰ, ਬਹੁਤ ਸੋਹਣਾ ਕੰਮ ਕਰਦਾ ਤੇ ਰਿਕਾਰਡ ਸਾਰੇ ਰੱਖਦਾ ਉਹ।
ਹਾਂਜੀ, ਪੰਜੋਲ ਇੱਥੋਂ ਦਾ ਆਪਣੇ ਪੰਜੋਲੇ ਤੋਂ ਹੀ ਮੁੰਡਾ ਗੁਰਵਿੰਦਰ ਦਾ ਜੀ, ਬਹੁਤ ਸੋਹਣਾ ਕੰਮ ਹੈ ਜੀ। ਹਾਂਜੀ ਹਾਂਜੀ, ਲਓ ਸਾਰਾ ਰਿਕਾਰਡ ਰਿਕੂਡ, ਬਾਕੀ ਚਮੜੀ ਤੋਂ ਹਰ ਇੱਕ ਪਾਸੋਂ ਝੋਟੀ ਦੇ ਬਰੀਕੀਆਂ ਬਹੁਤ ਹੈ।
ਬਿਲਕੁਲ ਜੀ, ਬਰੀਕੀਆਂ ਬਹੁਤ ਨੇ।
ਹਾਂਜੀ, ਕੱਟੀ ਚੰਗੀ ਹੈ।
ਲਓ ਜੀ ਦੇਖੋ, ਇੱਕ ਨਾ ਆਹ ਨਿਸ਼ਾਨ ਹੁੰਦੇ ਨੇ ਪਿੱਛੇ ਹਨਾ, ਤੇ ਇਹ ਨਿਸ਼ਾਨ, ਹਾਂ ਇਹ ਬਟਨ ਜੇ ਉਹ ਨਾ ਆਮ ਤੌਰ
ਹਾਂਜੀ, ਉਹ ਵੀ ਬਟਨ ਜੀ, ਬਟਨ ਜੀ ਵੀ ਹੈਗੇ।
ਲਓ ਜੀ, ਇੱਕ ਇਹ ਗਾਂ ਵੀ ਸੇਲ ਹੈ ਤੇ ਇਹਦੀ ਡਿਟੇਲ ਵੀ ਤੁਹਾਨੂੰ ਲੈ ਕੇ ਦਿੰਨੇ ਆ। ਬਹੁਤ ਚੰਗੀ ਬਣੀ ਹੋਈ ਆ ਥੱਲੋਂ। ਤੇ ਆ ਕਰੀ ਵੀਰੇ ਇੱਧਰ ਨੂੰ।
ਨਹੀਂ।
ਮੈਲਾ ਸਿੱਟ ਰਹੀ ਹੈ ਕਿਵੇਂ ਹੁਣ ਤਾਜੀ ਹੋ?
ਹਾਂਜੀ, ਤਾਜੀ ਸੂਈ ਹੈ ਜੀ, ਇਹ ਸੱਤ ਦਿਨਾਂ ਦੀ ਹੈ ਜੀ।
ਅੱਛਾ, ਸੱਤ ਦਿਨਾਂ ਦੀ ਸੂਈ ਹੈ, ਬਹੁਤ ਚੰਗੀ ਆ ਬਾਈ।
ਹਾਂ, ਹਜੇ ਤਾਂ ਉਹ ਜੀਰੇ ਜੀ ਸੁੱਟਣ ਦੀ ਹੈ, ਮੈਲਾ ਤਾਂ ਹਜੇ ਸੁੱਟੂਗੀ।
ਹਾਂ,
ਬੱਚੀ ਵੀ ਮਗਰ ਐਰ ਸ਼ਹਿਰ ਦੀ ਹੈ ਜੀ ਮਗਰ।
ਅੱਛਾ, ਐਰ ਸ਼ਹਿਰ ਦੀ, ਹਾਂ।
ਹਾਂ, ਐਰ ਸ਼ਹਿਰ ਦੀ ਬੱਚੀ ਹੈ ਜੀ ਮਗਰ।
ਓਕੇ
ਬੱਚੀ ਵੀ ਬਹੁਤ ਟੌਪ ਦੀ ਹੈ, ਥਣ ਵੀ ਹੈ ਕੱਲਾ ਕੱਲਾ, ਪਰ ਬੈੜੀ 'ਚ ਵੀ ਕੋਈ ਐ ਨਹੀਂ ਕਮੀ।
ਓਕੇ।
ਦੁੱਧ ਇਸ ਟਾਈਮ ਉੱਨੀ ਕਿਲੋ ਦੇ ਲਾਗੇ ਤਿਆਰ ਹੈ ਜੀ ਦੁੱਧ।
ਅੱਛਾ, ਉਮਰ ਚ ਕਿੰਨੀ ਹੋ ਗਈ ਇਹ ਬਾਈ?
ਉਮਰ ਜੀ ਪਹਿਲੇ ਸੂਏ ਹੈ ਜੀ, ਚਾਰ ਦੰਦ ਦਾ ਮੂੰਹ ਦਾ।
ਅੱਛਾ, ਮੂੰਹ ਤੋਂ ਚਾਰ ਦੰਦ ਹੈ, ਪਹਿਲੇ ਸੂਏ ਹੈ।
ਹਾਂਜੀ, ਪਹਿਲਾ ਸੂਆ ਸੂਈ ਹੈ ਜੀ।
ਓਕੇ।
ਕੱਦ ਤਾਂ ਜਰਸੀ ਵਾਲਾ ਹੀ ਹੈ ਜੀ,
ਕੱਦ ਜਰਸੀ ਵਾਲੇ, ਮੈਂ ਉਹੀ ਕਹਿਣ ਲੱਗਿਆ ਸੀ।
ਹੈ ਵੀ ਜਰਸੀ ਦੀ ਹੈ ਜੀ, ਵਿੱਚ ਥੋੜਾ ਜਿਹਾ ਜਰਸੀ ਕ੍ਰੋਸ ਚ ਆ ਜਾਂਦੀ ਹੈ ਜੀ।
ਹਾਂ, ਜਰਸੀ ਕ੍ਰਾਸ ਹੈ ਨਾ ਬਾਈ। ਇਹ ਤਾਂ ਬਾਹਲਾ ਵਧੀਆ ਪਸ਼ੂ ਜਿਹੜਾ ਕ੍ਰਾਸ ਚੋਂ।
ਹਾਂ ਜੀ, ਗਰਮੀ ਘੱਟ ਮਨਾਉਂਦਾ ਜੀ।
ਦੇਖੋ ਬਾਈ, ਬਹੁਤ ਸੋਹਣੀ ਤਿਆਰ ਹੋਈ ਵੀ ਹੈ।
ਹਾਂਜੀ,
ਬਾ ਘੁਮਾ ਲਓ ਵੀਰੇ, ਘੁਮਾ ਲਓ, ਇੱਧਰ ਨੂੰ ਲੈ ਆਓ।
ਆ ਬੋਦੀ ਬਾਦੀ ਦੇਖ ਹੈ ਬੱਚੀ ਦੀ, ਉਹੀ ਜਰਸੀ ਵਾਲੀ ਆ ਬੋਦੀ ਬਾਦੀ ਤਾਂ।
ਹਾਂ, ਦਿਖ ਰਿਹਾ ਮੂੰਹ ਤੋਂ। ਆਹ ਦੇਖੋ, ਮੂੰਹ ਦੇਖੋ ਬਈ, ਮੂੰਹ ਤੋਂ ਪਤਾ ਲੱਗਦਾ।
ਹਾਂਜੀ,
ਤੇ ਬਾਕੀ ਤਿਆਰ ਬਹੁਤ ਵਧੀਆ ਹੋਈ ਵੀ ਬੱਚੀ, ਦੁੱਧ ਚੰਗਾ ਬਾਈ,
ਦੁੱਧ ਪਾ ਦੂਗੀ ਜੀ ਪੱਚੀ ਛੱਬੀ ਲੀਟਰ ਦੁੱਧ ਆਰਾਮ ਨਾਲ।
ਪੱਚੀ ਛੱਬੀ ਲੀਟਰ ਦੁੱਧ ਤੇ ਆਰਾਮ ਨਾਲ।
ਹਾਂ ਜੀ, ਆਰਾਮ ਨਾਲ।
ਬਾਈ, ਇਹਦਾ ਫੈਟ ਦਾ ਵੀ ਫਰਕ ਰਹਿੰਦਾ ਹੋਊ
ਫੈਟ ਦਾ ਹੀ ਫਰਕ ਰਹਿੰਦਾ ਜੀ, ਫੈਟ ਚਾਰ ਇਸ ਟਾਈਮ ਆਈ ਜਾਂਦੀ ਹੈ ਜੀ।
ਹੁਣ, ਮਤਲਬ ਚਾਰ ਫੈਟ ਆ ਰਹੀ ਹੈ ਇਹਦੀ।
ਹਾਂ, ਚਾਰ ਫੈਟ ਆ ਰਹੀ ਹੈ ਜੀ।
ਕਰੋ ਚੈੱਕ ਕਰੋ ਬਾਈ।
ਚਵਾਈ ਚੂਈ ਦੀ ਐਨ ਬਹੁਤ ਸੁਥਰੀ ਹੈ ਚਵਾਈ ਦੀ, ਜਿੱਦਾਂ ਮਰਜ਼ੀ ਥੱਲੇ ਬਹਿ ਜਾਓ, ਕੋਈ ਹਾਂ ਕੋਈ ਇਹ ਨਹੀਂਗਾ ਵੀ ਲੱਤ ਮਾਰ ਦੂਗੀ, ਕੁਛ ਵੀ ਨਹੀਂ ਹੈ।
ਚੁਆਈ ਦੀ ਤਾਂ ਹਾਂ ਸ਼ਰਾਫਤ, ਹਾਂ ਬਿਲਕੁਲ ਬਿਲਕੁਲ ਸਹੀ ਹੈ, ਸਹੀ ਹੈ। ਤੇ ਨੰਬਰ ਇੱਕ ਵਾਰ ਫੇਰ ਬੋਲ ਦਿਓ ਫਿਰ ਆਪਾਂ।
ਉਣਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ ਜੀ, ਸਤਵੰਜਾ ਚਾਰ ਸੌ ਬਵੰਜਾ ਜੀ।
ਉਨਾਨਵੇਂ ਉਨਾਨਵੇਂ ਛੇ ਸੌ ਅੱਸੀ ਸਤਵੰਜਾ ਚਾਰ ਸੌ ਬਵੰਜਾ।
ਹਾਂਜੀ,
ਤੇ ਐਡਰੈਸ ਵੀ ਦੱਸ ਦਿਓ ਤੁਸੀਂ, ਆਪਣੀ ਜ਼ਬਾਨੀ ਵੀ ਦੱਸ ਦਿਓ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਜੀ, ਪਿੰਡ ਕਰਤਾਰਪੁਰ ਹੈ, ਜ਼ਿਲ੍ਹਾ ਤਹਿਸੀਲ ਤਹਿਸੀਲ ਪਟਿਆਲਾ ਜੀ।
ਅੱਛਾ ਜੀ, ਓਕੇ, ਨੇੜੇ ਬਲਵੇੜੇ ਦੇ ਹੈ, ਉਧਰੋਂ ਚੀਕਾ ਵੀ ਨੇੜੇ ਪੈ ਜਾਂਦਾ।
ਨੇੜੇ ਬਲਵੇੜਾ ਰਹਿ ਜਾਂਦਾ ਜੀ ਆਪਣਾ। ਚੀਕਾ ਵੀ ਦਸ ਕਿਲੋਮੀਟਰ ਪੈਂਦਾ ਜੀ, ਯਾਨੀ ਕਿ ਰੋਡ ਜੇ ਪਟਿਆਲੇ ਤੋਂ ਆਵਾਂਗੇ ਤਾਂ ਚੀਕਾ ਰੋਡ ਵੱਜਦਾ ਜੀ, ਚੀਕਾ ਰੋਡ ਵੱਜਦਾ, ਬਲਵੇੜੇ ਆਉਣਾ ਜੀ, ਬਲਵੇੜੇ ਦੇ ਨਾਲ ਹੀ ਪਿੰਡ ਆਪਣਾ ਕਰਤਾਰਪੁਰ ਜੀ।
ਹਰਿਆਣੇ ਚੀਕਾ ਰੋਡ ਵੱਜਦਾ, ਬਾਕੀ ਹਰਿਆਣੇ ਵਾਲਿਆਂ ਨੂੰ ਹੋਰ ਨੇੜੇ ਪੈਂਦਾ, ਵੱਧ ਨੇੜੇ ਪੈਂਦਾ, ਬਿਲਕੁਲ ਬਾਰਡਰ ਤੇ।
ਹਰਿਆਣੇ ਵਾਲਿਆਂ ਨੂੰ ਤੇ ਵੱਧ ਨੇੜੇ ਪੈਂਦਾ ਜੀ, ਤੇ ਨੇੜੇ। ਹਾਂਜੀ, ਬਿਲਕੁਲ ਬਾਰਡਰ ਤੇ ਹੀ ਆਪਾਂ, ਦੋ ਕਿੱਲੇ ਇੱਥੋਂ ਹਟਮਾ ਲਾ ਲਓ ਹਰਿਆਣਾ ਆਪਣੇ ਤੋਂ ਸ਼ੁਰੂ।
ਹਾਂ, ਇਹ ਦੇਖੋ ਜੀ, ਹਰਿਆਣੇ ਵਾਲੇ ਭਾਈ ਵੀ ਦੇਖ ਲਓ ਤੇ ਪੰਜਾਬ ਵਾਲੇ ਵੀ, ਇਹਨਾਂ ਨੂੰ ਬਿਲਕੁਲ ਇਹ ਬਾਰਡਰ ਦਾ ਹੀ ਪਿੰਡ ਆ, ਮਤਲਬ ਨੇੜੇ ਆ।
ਹਾਂਜੀ,
ਤੇ ਬਾਈ ਪਸ਼ੂ ਤੁਸੀਂ ਇੱਕ ਵਾਰ ਤੁਹਾਨੂੰ ਫੇਰ ਨਜ਼ਰ ਮਰਾ ਦਿੰਦੇ ਆ ਹਨਾ। ਤੇ ਆਹ ਝੋਟਾ ਆ ਗਿਆ ਆਪਣਾ ਨੀਲੀ ਤੇ ਬੂਰੀ, ਤੇ ਆਹ ਝੋਟੀ ਆ ਗਈ, ਇਹ ਵੀਹ ਦਿਨ ਦੀ ਗੱਭਣ ਆ, ਤੇ ਆਹ ਆ ਗਈ ਨੀਲੀ ਤੇ ਬੂਰੀ।
ਉਹ ਲੈ ਗਿਆ ਰੇੜ ਕੇ ਲੈ ਗਿਆ ਰੇੜੀ। ਹਾਂ, ਰੇੜ ਕੇ ਲੈ ਗਿਆ ਰੇੜੀ ਹੈ ਨਹੀਂਗਾ ਉਹ ਮੋਟਰਸਾਈਕਲ ਬਲਵੇੜੇ ਲੈ ਗਿਆ।
ਸੋ ਇਹ ਪਸ਼ੂ ਨੇ ਬਾਈ ਦੇ, ਨੰਬਰ ਤੁਹਾਨੂੰ ਬੋਲਤਾ ਇਸ ਤੇ। ਸੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਜੁੜਨ ਲਈ।